ਪੇਟੀ ਬੰਦ ਬੰਦ ਗੱਤੇ ਤੁਹਾਨੂੰ ਟ੍ਰਿਮਰ ਮਿਲਣਗੇ।
ਓਕੇ।
ਚੈੱਕ ਕਰੋ ਜਰਾ, ਸਾਰਾ VCR ਹੈ।
ਟ੍ਰਿਮਰ ਪਏ ਸਾਰੇ।
ਠੀਕ ਹੈ ਜੀ।
ਮਸ਼ੀਨਾਂ।
ਸਾਰੇ ਅਲੱਗ-ਅਲੱਗ ਮਾਡਲ, 500 ਰੁਪਏ ਦਾ ਪੀਸ ਹੈ। ਬਾਜ਼ਾਰੋਂ ਤੁਸੀਂ 3000, 4000 ਦਾ ਪੀਸ ਲੈਣਾ। ਦੇਖੋ, ਆਹ ਲੋਸ਼ਨ ਦਾ ਜਾਰ ਹੈ।
ਹਾਂਜੀ ਬਾਈ।
24 ਪੀਸ ਦਾ ਜਾਰ ਹੈ।
ਓਕੇ।
ਤੁਸੀਂ 240 ਰੁਪਏ ਦਾ ਸੇਲ ਕਰਨਾ।
ਹਾਂਜੀ।
ਤੁਹਾਨੂੰ 100 ਰੁਪਏ ਦਾ ਜਾਰ। MRP ਹੈ। ਇਹ ਲੋਸ਼ਨ ਜਾਰ ਹੈ ਨਾ?
ਹਾਂਜੀ ਬਾਈ।
ਤੁਸੀਂ ਮਾਰਕੀਟ ਤੋਂ ਇੱਕ ਪੀਸ 40 ਰੁਪਏ ਦਾ ਲੈਣਾ।
ਓਕੇ।
ਤੇ ਬਾਹਰੋਂ ਚੋਕਰ 48, 480 ਰੁਪਏ ਦਾ ਬਾਕਸ ਹੋ ਗਿਆ।
ਹਾਂਜੀ।
ਮੈਂ ਤੁਹਾਨੂੰ 170 ਰੁਪਏ ਦਾ ਦਊਂਗਾ। ਟੋਬੀ ਰੂਮ ਸਪਰੇ 70 ਰੁਪਏ।
ਓਕੇ, ਕਿੰਨੇ ਦੇ ਪੈਸੇ?
ਉਦਾਂ ਇਹ ਦੇਖੋ, 180 ਰੁਪਏ MRP ਹੈ। ਪਪਾਇਆ ਦਾ ਆ ਗਿਆ, ਫਰੂਟ ਸਾਰੇ A to Z ਸਾਰੇ ਫੇਸ਼ੀਅਲ, ਡਾਇਮੰਡ, ਗੋਲਡ, ਸਿਰਫ 200 ਰੁਪਏ 2 ਕਿਲੋ। ਤੁਸੀਂ ਇੱਕ ਫੇਸ਼ੀਅਲ ਕਰਾਣਾ, ਬਾਜ਼ਾਰੋਂ 500 ਰੁਪਏ ਲੈਂਦੇ ਆ, ਹਨਾ?
ਹਾਂਜੀ।
500 ਵਾਲਾ ਚੀਜ਼ ਤੁਹਾਨੂੰ ਸਿਰਫ 200 ਰੁਪਏ ਦੀ।
ਓਕੇ।
100 ਫੇਸ਼ੀਅਲ ਹੋ ਜਾਣਾ। ਇਹ ਦੇਖੋ, ਐਲੋਵੀਰਾ, ਹਨਾ, ਜਿਹੜੀ ਮਰਜ਼ੀ ਵੈਕਸ ਲਓ, 50 ਰੁਪਏ।
ਓਕੇ ਵੀਰੇ।
ਹਨੀ ਵੈਕਸ, ਜਿਹੜੀ ਮਰਜ਼ੀ 50 ਰੁਪਏ।
MRP ਕੀ ਹੈ ਇਹਦੇ?
MRP check ਕਰੋ, 160 ਰੁਪਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? ਤੇ ਆ ਜਾਓ, ਤੁਹਾਨੂੰ ਹੋਰ ਦਿਖਾਈਏ ਅੱਜ ਕਾਸਮੈਟਿਕ ਦਾ ਸਮਾਨ। ਹਾਂ ਬਾਈ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੈੱਟ ਹੋ?
ਇਹ ਦੇਖੋ, ਤੁਹਾਡੇ ਸਾਹਮਣੇ ਸਟਾਕ ਆ ਰਿਹਾ ਹੈ ਨਾ। ਐਦਾਂ ਹੀ ਆਪਾਂ ਤੁਹਾਨੂੰ ਦਿਖਾ ਦੇਣਾ। ਉਹ ਦੇਖੋ ਸਾਹਮਣੇ ਸਟਾਕ ਆਈ ਜਾ ਰਿਹਾ, ਉਤਰੀ ਜਾ ਰਿਹਾ, ਨਾਲ ਨਾਲ ਵਿਕੀ ਜਾ ਰਿਹਾ। ਇਹ ਚੈੱਕ ਕਰੋ। ਇਹ ਦੇਖੋ, ਇਹ ਸਾਰੀਆਂ ਫੇਸ਼ੀਅਲ ਕਿੱਟਾਂ, ਐਲੋਵੀਰਾ ਦਾ ਫੇਸ਼ੀਅਲ।
ਓਕੇ ਬਾਈ।
ਤੁਸੀਂ ਮਾਰਕੀਟ ਤੋਂ ਲੈਂਦੇ ਹੋ 500 ਰੁਪਏ, ਸਿਰਫ 200 ਰੁਪਏ ਦਾ ਮਿਲੇਗਾ।
500 ਵਾਲਾ?
500 ਵਾਲਾ ਸਿਰਫ 200 ਦਾ।
ਓਕੇ।
ਚੈੱਕ ਕਰੋ, ਪਪਾਇਆ ਦਾ ਆ ਗਿਆ, ਫਰੂਟ ਸਾਰੇ A to Z ਸਾਰੇ ਫੇਸ਼ੀਅਲ, ਡਾਇਮੰਡ, ਗੋਲਡ, ਸਿਰਫ 200 ਰੁਪਏ 2 ਕਿਲੋ। ਤੁਸੀਂ ਇੱਕ ਫੇਸ਼ੀਅਲ ਕਰਾਣਾ, ਬਾਜ਼ਾਰੋਂ 500 ਰੁਪਏ ਲੈਂਦੇ ਆ, ਹਨਾ?
ਹਾਂਜੀ।
500 ਵਾਲਾ ਚੀਜ਼ ਤੁਹਾਨੂੰ ਸਿਰਫ 200 ਰੁਪਏ ਦੀ।
ਓਕੇ।
100 ਫੇਸ਼ੀਅਲ ਹੋ ਜਾਣਾ। ਇਹ ਦੇਖੋ, ਐਲੋਵੀਰਾ, ਹਨਾ, ਜਿਹੜੀ ਮਰਜ਼ੀ ਵੈਕਸ ਲਓ, 50 ਰੁਪਏ।
ਓਕੇ ਵੀਰੇ।
ਹਨੀ ਵੈਕਸ, ਜਿਹੜੀ ਮਰਜ਼ੀ 50 ਰੁਪਏ।
MRP ਕੀ ਹੈ ਇਹਦੇ?
MRP check ਕਰੋ, 160 ਰੁਪਏ MRP ਹੈ। ਇਹ ਲੋਸ਼ਨ ਜਾਰ ਹੈ ਨਾ?
ਹਾਂਜੀ ਬਾਈ।
ਤੁਸੀਂ ਮਾਰਕੀਟ ਤੋਂ ਇੱਕ ਪੀਸ 40 ਰੁਪਏ ਦਾ ਲੈਣਾ।
ਓਕੇ।
ਤੇ ਬਾਹਰੋਂ ਚੋਕਰ 48, 480 ਰੁਪਏ ਦਾ ਬਾਕਸ ਹੋ ਗਿਆ।
ਹਾਂਜੀ।
ਮੈਂ ਤੁਹਾਨੂੰ 170 ਰੁਪਏ ਦਾ ਦਊਂਗਾ।
ਬੱਲੇ।
170 ਓਨਲੀ, 170 ਰੁਪਏ ਦੇ 12 ਪੀਸ। ਠੀਕ ਹੈ ਜੀ। ਆਹ ਦੇਖੋ, ਆਹ ਲੋਸ਼ਨ ਦਾ ਜਾਰ ਹੈ।
ਹਾਂਜੀ ਬਾਈ।
24 ਪੀਸ ਦਾ ਜਾਰ ਹੈ।
ਓਕੇ।
ਤੁਸੀਂ 240 ਰੁਪਏ ਦਾ ਸੇਲ ਕਰਨਾ।
ਹਾਂਜੀ।
ਤੁਹਾਨੂੰ 100 ਰੁਪਏ ਦਾ ਜਾਰ।
ਓਕੇ ਬਾਈ।
100 ਰੁਪਏ ਦੇ 24 ਪੀਸ, ਤੁਸੀਂ 240 ਦਾ ਸੇਲ ਕਰਨਾ।
ਡੱਬਾ ਆ 100 ਰੁਪਏ ਦਾ?
100 ਰੁਪਏ ਦਾ ਡੱਬਾ ਜਾਰ। ਐਦਾਂ ਹੀ ਕਰੀਮ ਜਾਰ ਆ, 100 ਰੁਪਏ ਦਾ ਡੱਬਾ।
ਇਹ ਦੇਖੋ, ਬੋਟਕਸ ਦੀ ਸਪਾ ਆ।
ਹਾਂਜੀ ਬਾਈ।
ਤੁਸੀਂ ਵੇਚਣੀ ਕਿੰਨੇ ਹਨਾ? ਆਹ 999।
ਹਾਂਜੀ।
100 ਰੁਪਏ ਦਾ।
ਓਕੇ ਬਾਈ।
ਸਿਰਫ 100 ਰੁਪਏ ਦਾ ਪੀਸ ਹੈ। ਇਹ ਵੈਸਲੀਨ ਦੇ ਪੱਤੇ ਹੈ।
ਹਾਂ ਬਾਈ।
ਤੁਸੀਂ 30 ਰੁਪਏ MRP ਹੈ, ਤੁਹਾਨੂੰ ਕਿੰਨੇ ਦਾ ਪੈਣਾ? 4 ਰੁਪਏ ਦਾ ਪੀਸ।
ਓਕੇ।
30 ਵਾਲਾ 4 ਰੁਪਏ, 48 ਰੁਪਏ ਦਰਜਨ।
ਓਕੇ, ਇਹ ਤੋਂ ਛੋਟੇ ਵੀ ਹੈਗੇ ਆ?
ਇਸ ਤੋਂ ਛੋਟਾ 2 ਰੁਪਏ।
ਆਹੋ, ਦੇਖਿਓ ਪਹਿਲਾਂ।
ਹਨਾ, ਇਸ ਤੋਂ ਠੀਕ ਹੈ ਜੀ। 5 ਲੀਟਰ ਦਾ ਸ਼ੈਂਪੂ ਤੁਹਾਨੂੰ ਕਿੰਨੇ ਦਾ ਦੇਣਾ? 180 ਰੁਪਏ ਦਾ। ਆਹ ਦੇਖੋ, ਇਹ ਟ੍ਰਿਮਰ ਆ ਗਏ VGR ਦੇ।
ਹਾਂ ਬਾਈ।
VGR HTC ਹੈ ਨਾ?
ਹਾਂਜੀ।
VGR ਦਾ ਟ੍ਰਿਮਰ ਬਾਜ਼ਾਰੋਂ 4000 ਦਾ ਮਿਲਦਾ, 500 ਰੁਪਏ ਦਾ।
ਓਕੇ ਬਾਈ।
ਇਹ ਦੇਖੋ, ਸਾਰੀ ਬੰਦ ਬੰਦ ਪੇਟੀ, ਬੰਦ ਬੰਦ ਗੱਤੇ ਤੁਹਾਨੂੰ ਟ੍ਰਿਮਰ ਮਿਲਣਗੇ।
ਓਕੇ।
ਚੈੱਕ ਕਰੋ ਜਰਾ, ਸਾਰਾ VGR ਹੈ।
ਟ੍ਰਿਮਰ ਪਏ ਸਾਰੇ।
ਠੀਕ ਹੈ ਜੀ।
ਮਸ਼ੀਨਾਂ।
ਸਾਰੇ ਅਲੱਗ-ਅਲੱਗ ਮਾਡਲ, 500 ਰੁਪਏ ਦਾ ਪੀਸ ਹੈ। ਬਾਜ਼ਾਰੋਂ ਤੁਸੀਂ 3000, 4000 ਦਾ ਪੀਸ ਲੈਣਾ।
ਓਕੇ।
500 ਰੁਪਏ। ਆਹ ਦੇਖੋ, 450 ਜਿੰਮੀ ਦਾ।
ਓਕੇ ਬਾਈ।
ਇਹ ਚੈੱਕ ਕਰੋ, 450, ਅਲੱਗ-ਅਲੱਗ ਮਾਡਲ ਹੈ।
ਓਕੇ ਓਕੇ
ਠੀਕ ਹੈ ਜੀ, ਸਾਰੇ ਮਾਡਲ ਅਲੱਗ-ਅਲੱਗ ਹੈ। ਆਹ ਦੇਖੋ, ਕਟਿੰਗ ਕੌਮਸ ਆ ਗਈਆਂ 15-15 ਰੁਪਏ। ਟੋਬੀ ਹੈ ਰੂਮ ਸਪਰੇ 70 ਰੁਪਏ।
ਓਕੇ, ਕਿੰਨੇ ਦੇ ਪੈਸੇ?
ਉਦਾਂ ਇਹ ਦੇਖੋ, 180 ਰੁਪਏ MRP ਹੈ, 70 ਰੁਪਏ। ਜੇ ਤੁਸੀਂ ਲੈਣਾ ਹੈ, ਰੱਬ ਤੁਹਾਡਾ ਭਲਾ ਕਰੇ, ਜੈਲਾ। ਇਹ ਦੇਖੋ, ਜੇ ਲੈਣਾ ਤੁਸੀਂ ਜੈਲਾ, 52 ਰੁਪਏ, 52 ਓਨਲੀ।
ਹਾਂਜੀ। ਠੀਕ ਹੈ ਬਾਈ।
ਸਹੀ ਹੋ ਗਿਆ। ਇਹ ਦੇਖੋ, ਸਿਰਮ ਦੇਖੋ ਕਿੰਨੇ ਆਏ ਨੇ। ਆਹ ਸਿਰਮ 30-30 ਰੁਪਏ ਸਿਰਮ ਹੈ 300 ਵਾਲਾ।
ਓਕੇ ਬਾਈ।
300 ਵਾਲਾ ਸਿੱਧਾ 30।
ਓਕੇ।